ਗੁਰਬਾਣੀ ਦਾ ਫਰਮਾਨ ਹੈ, ਕੂਪ ਪਇਓ ਜੈਸੇ ਦਾਦਰਾ। ਦਾਦਰਾ ਕਹਿੰਦੇ ਡੱਡੂ ਨੂੰ। ਖੂਹ ਦੇ ਡੱਡੂ ਨੂੰ ਬਾਹਰ ਦੀ ਕੋਈ ਖਬਰ ਨਹੀਂ। ਇਸੇ ਤਰ੍ਹਾਂ ਸਾਡੇ ਆਪਣੇ ਆਪਣੇ ਖੂਹ ਨੇ ਸਾਰਿਆਂ ਦੇ। ਉਸ ਖੂਹ ਤੋਂ ਬਾਹਰ ਤਾਂ ਸਾਨੂੰ ਨਾ ਸੰਸਾਰ ਦੀ ਨਜ਼ਰ ਹੈ, ਨਾ ਸੰਸਾਰ ਦਾ ਪਤਾ ਹੈ, ਤੇ ਪਰਮਾਰਥ ਦਾ ਤਾਂ ਪਤਾ ਕੀ ਹੋਣਾ ਸਾਨੂੰ। ਹਰ ਇੱਕ ਦੇ ਆਪਣੇ ਖੂਹ ਨੇ। ਕੋਈ ਕਿਸੇ ਖੂਹ ਦੇ ਵਿੱਚ ਲਟਕਿਆ ਹੋਇਆ ਹੈ, ਕੋਈ ਕਿਸੇ ਖੂਹ ਵਿੱਚ ਪਿਆ ਹੋਇਆ ਹੈ, ਕੋਈ ਦੁੱਖਾਂ ਦੇ ਖੂਹ ਨੇ ਸਾਰੇ, ਕੋਈ ਕ੍ਰੋਧ ਦੇ ਖੂਹ ਵਿੱਚ ਪਿਆ ਹੋਇਆ ਹੈ, ਕੋਈ ਮੋਹ ਦੇ ਖੂਹ ਵਿੱਚ ਪਿਆ ਹੋਇਆ ਹੈ, ਕੋਈ ਲੋਭ ਦੇ ਖੂਹ ਵਿੱਚ ਪਿਆ ਹੋਇਆ ਹੈ, ਹੰਕਾਰ ਦੇ ਖੂਹ ਵਿੱਚ ਪਿਆ ਹੋਇਆ ਹੈ, ਕਾਮ ਦੇ ਖੂਹ ਵਿੱਚ ਪਿਆ ਹੋਇਆ ਹੈ, ਵਾਸ਼ਨਾਵਾਂ ਦੇ ਖੂਹ ਨੇ। ਤੇ ਜਿਵੇਂ ਖੂਹ ਦੇ ਵਿੱਚ ਪਾਣੀ ਹੋਏ, ਇਸੇ ਤਰ੍ਹਾਂ ਇਹ ਮਾਇਆ ਹੈ। ਮਾਇਆ ਦਾ ਅਸਰ ਮਨ ਤੇ ਹੈ। ਹਰ ਇੱਕ ਨੇ ਆਪਣਾ ਖੂਹ ਬਣਾਇਆ ਹੋਇਆ। ਉਹ ਕਹਿੰਦਾ ਵੀ ਇਹ ਮੈਨੂੰ ਜੋ ਪਤਾ ਹੈ ਨਾ, ਇਹ ਬਹੁਤ ਵੱਡਾ ਗਿਆਨ ਮੇਰੇ ਕੋਲ ਹੈ। ਸਭ ਤੋਂ ਵੱਡੀ ਭੁੱਲ ਜਿਹੜੀ ਮਨੁੱਖ ਦੀ ਹੈ ਨਾ, ਇਹੋ ਹੀ ਹੈ ਕਿ ਜੋ ਮੈਨੂੰ ਪਤਾ ਹੈ ਇਹੋ ਹੀ ਸ਼੍ਰੇਸ਼ਟ ਹੈ। ਇਹ ਇਉਂ ਹੈ ਕਿ ਜਿਵੇਂ ਆਪਾਂ ਦਰਵਾਜ਼ੇ ਤੇ ਖਿੜਕੀਆਂ ਬੰਦ ਕਰ ਲਈਏ ਤੇ ਕਮਰੇ ਦੇ ਵਿੱਚੋਂ ਫਿਰ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਮਨੁੱਖ ਨੂੰ ਇਹ ਆਭਾਸ ਹੋ ਜਾਏ ਕਿ ਜਿਹੜੇ ਖੂਹ ਵਿੱਚ ਮੈਂ ਪਿਆ ਮੈਨੂੰ ਬਹੁਤ ਗਿਆਨ ਹੈ, ਉਹਨੇ ਕਮਰਾ ਬੰਦ ਕਰ ਲਿਆ, ਥੋੜੇ ਸਮੇਂ ਬਾਅਦ ਹੰਕਾਰ, ਲੋਭ, ਮੋਹ, ਕਾਮ ਸਭ ਆ ਜਾਣੇ ਨੇ ਤੇ ਉਹਦੇ ਵਿੱਚੋਂ ਫਿਰ ਬਦਬੂ ਆਉਣੀ, ਭਾਵ ਇਹ ਵਾਸ਼ਨਾਵਾਂ ਦੀ ਬਦਬੂ ਬਾਹਰ ਆਉਣ ਲੱਗ ਪੈਣੀ ਹੈ। ਜਿੰਨੇ ਕੁ ਖੂਹ ਨੇ ਸਾਡੇ, ਅਸੀਂ ਖੂਹਾਂ ਵਿੱਚ ਪਏ ਹੋਏ ਹਾਂ, ਤੇ ਖੂਹ ਦੇ ਵਿੱਚ ਚਿੱਕੜ ਵੀ ਹੈ ਤੇ ਪਾਣੀ ਵੀ ਹੈ।
ਦਲਦਲ ਦੇ ਵਿੱਚ ਫਸੇ ਹੋਏ ਆ। ਤੇ ਖੂਹ ਦਾ ਡੱਡੂ ਯਤਨ ਵੀ ਕਰੇ ਨਾ ਕਿ ਖੂਹ ਤੋਂ ਬਾਹਰ ਆ ਜਾ, ਨਹੀਂ ਆਇਆ ਜਾਂਦਾ। ਇਸ ਸੂਰਤ ਤੇ ਖੂਹ ਤੋਂ ਬਾਹਰ ਆ ਸਕਦਾ ਹੈ ਜਦੋਂ ਪਾਣੀ ਉੱਪਰਲੇ ਤਲ ਤੱਕ ਆ ਜਾਏ, ਪਾਣੀ ਖੂਹ ਦਾ ਉੱਤੇ ਆ ਜਾਏ, ਖੂਹ ਛਾਲ ਖੂਹ ਤੋਂ ਛਾਲ ਮਾਰ ਕੇ ਡੱਡੂ ਬਾਹਰ। ਇਸੇ ਤਰ੍ਹਾਂ ਜਦੋਂ ਮਾਇਆ ਦਾ ਸੋਝੀ ਪੈ ਜਾਏ ਗੁਰੂ ਦੀ ਕਿਰਪਾ ਦੇ ਨਾਲ, ਤੇ ਜਿਹੜੀ ਆਸ ਹੈ ਸੰਸਾਰ ਦੇ ਵਿੱਚੋਂ ਉਹ ਟੁੱਟ ਜਾਏ ਤੇ ਪਰਮਾਰਥ ਦੀ ਆਸ ਬਣ ਜਾਏ। ਖੂਹ ਦਾ ਪਾਣੀ ਉਹ ਉਸ ਸੂਰਤ ਚ ਉੱਤੇ ਆਉਂਦਾ ਹੈ ਜਦੋਂ ਮੀਂਹ ਬਹੁਤ ਪੈ ਜਾਏ, ਪਾਣੀ ਪਾਣੀ ਹੋ ਜਾਏ। ਇਹ ਮਾਇਆ ਦੇ ਵਿੱਚੋਂ ਉਦੋਂ ਹੀ ਨਿਕਲ ਸਕਦਾ ਹੈ ਜਦੋਂ ਇਹ ਮਾਇਆ ਨੂੰ ਪਰਮਾਰਥ ਦੇ ਰਸਤੇ ਤੇ ਲਾ ਕੇ, ਸੇਵਾ ਦੇ ਵਿੱਚ ਲਾ ਕੇ, ਦਾਨ ਪੁੰਨ ਵਿੱਚ ਲਾ ਕੇ, ਤੇ ਉਹਦ ਜਦੋਂ ਸਿਮਰਨ ਕਰਦਾ ਹੈ ਤੇ ਹੌਲੀ ਹੌਲੀ ਖੂਹ ਦੇ ਲੈਵਲ ਤੇ ਜਿਵੇਂ ਪਾਣੀ ਆ ਜਾਏ, ਇਹ ਮਾਇਆ ਦਾ ਅਸਰ ਹੋ ਜਾਂਦਾ ਹੈ। ਉੱਥੇ ਕੁ ਪਹੁੰਚ ਗਿਆ, ਹੁਣ ਛਾਲ ਮਾਰ ਕੇ ਬਸ ਬਾਹਰ ਨਿਕਲਣਾ। ਜਿੰਨੀ ਦੇਰ ਤੱਕ ਮਨੁੱਖ ਬਾਹਰੋਂ ਪਰਮੇਸ਼ਰ ਨੇ ਮੀਂਹ ਪਾਇਆ, ਮੀਂਹ ਪਾਇਆ ਪਰਮੇਸ਼ਰ ਨੇ, ਇਸੇ ਤਰ੍ਹਾਂ ਗੁਰੂ ਨੇ ਬਾਹਰੋਂ ਕਿਰਪਾ ਕੀਤੀ, ਉਪਦੇਸ਼ ਦਿੱਤਾ, ਤੇ ਯਤਨ ਇੱਕ ਰਹਿ ਗਿਆ ਕਿ ਡੱਡੂ ਨੇ ਬਸ ਛਾਲ ਮਾਰਨੀ ਹੈ। ਹੁਣ ਛਾਲ ਕਿੰਨੇ ਜਨਮਾਂ 'ਚ ਮਾਰਨੀ ਹੈ ਕਿ ਨਹੀਂ ਮਾਰਨੀ, ਕਿ ਫਿਰ ਪਾਣੀ ਥੱਲੇ ਚਲਾ ਜਾਣਾ ਹੈ, ਫਿਰ ਉੱਥੇ ਟਿਕੇ ਰਹਿਣਾ ਹੈ। ਇਸੇ ਤਰ੍ਹਾਂ ਵਾਸ਼ਨਾਵਾਂ ਨੇ। ਜਦੋਂ ਮਨ ਦੇ ਵਿੱਚ ਵੈਰਾਗ ਆਉਂਦਾ ਹੈ ਉਦੋਂ ਇਉਂ ਸਮਝੀਏ ਜਿਵੇਂ ਪਾਣੀ ਖੂਹ ਦਾ ਉੱਤੇ ਆ ਗਿਆ, ਹੁਣ ਛਾਲ ਮਾਰਦੇ। ਜਦੋਂ ਵਾਸ਼ਨਾਵਾਂ ਆ ਗਈਆਂ, ਪਾਣੀ ਹੇਠਾਂ ਚਲਾ ਗਿਆ, ਫਿਰ ਉੱਥੇ ਦਾ ਉੱਥੇ ਹੀ ਚਿੱਕੜ ਵਿੱਚ ਫਸਿਆ ਰਹੋ। ਖੂਹ ਦੇ ਡੱਡੂ ਨੇ ਜ਼ਿੰਦਗੀ ਬਤੀਤ ਕਰ ਦਿੱਤੀ ਖੂਹ ਦੇ ਵਿੱਚ, ਅਸੀਂ ਆਪਣੇ ਵਾਸ਼ਨਾਵਾਂ ਦੇ ਵਿੱਚ, ਆਪਣੇ ਖੂਹ ਦੇ ਵਿੱਚ ਸਾਰੀ ਜ਼ਿੰਦਗੀ ਬਤੀਤ ਕਰਕੇ ਚਲੇ ਜਾਂਦੇ ਹਾਂ। ਕਛ ਦੇਸ਼ ਵਿਦੇਸ਼ ਨਾ ਬੂਝ।
ਜਿਵੇਂ ਖੂਹ ਦੇ ਡੱਡੂ ਨੂੰ ਬਾਹਰਲੇ ਸੰਸਾਰ ਦਾ ਕਹਿ ਦਈਏ ਵੀ ਗਿਆਨ ਨਹੀਂ, ਮਨੁੱਖ ਨੂੰ ਵੀ ਕੋਈ ਗਿਆਨ ਨਹੀਂ। ਜਿਹੜੀ ਚੀਜ਼ ਇਹਨੇ ਪੜ੍ਹੀ ਨਹੀਂ, ਜਿਹੜੀ ਇਹਨੇ ਸੁਣੀ ਨਹੀਂ, ਜਿਹੜੀ ਇਹਨੇ ਦੇਖੀ ਨਹੀਂ, ਉਹਦਾ ਇਹਨੂੰ ਗਿਆਨ ਵੀ ਨਹੀਂ ਸੰਸਾਰ ਦਾ। ਇੱਥੇ ਹੀ ਅਗਿਆਨਤਾ ਦੇ ਵਿੱਚ ਮਨੁੱਖ ਠੇਡੇ ਖਾਂਦਾ ਹੈ।